ਕੂਲਰ ਮੈਨੂੰ ਚਾਹੀਦੇ ਨੇ ਆਪਣਾ ਕਿੰਨੇ ਕਮਰੇ ਆ? ਹਾਂ, ਇੱਕ ਕਮਰਾ।
ਯਾਰ, ਬੜੇ ਕਮਰੇ ਗਿਣਾਏ ਹੋ, ਇੱਕ ਕਮਰਾ।
ਇੱਕ 'ਚ ਹੀ ਲੱਗਣਾ ਵਾ, ਬਾਅਦ 'ਚ ਜਦੋਂ ਕੰਧਾਂ ਕੱਢੀਆਂ ਉਧਰ ਆਪੇ ਚਲੀ ਜਾਏਗੀ ਹਵਾ ਠੰਡੀ।
ਇੱਕ ਕਨਾਲ 'ਚ ਇੱਕ ਕਮਰਾ ਹੀ ਬਣਾਇਆ ਤੁਸੀਂ?
ਹੌਲੀ ਹੌਲੀ ਹੈ ਨਾ, ਮਹਿੰਗਾਈ ਦੇਖੋ ਨਾ ਕਿੰਨੀ, ਮਟੀਰੀਅਲ ਕਿੰਨਾ ਮਹਿੰਗਾ ਹੋ ਗਿਆ।
ਨਹੀਂ ਨਹੀਂ, ਤੁਸੀਂ ਹੌਲੀ ਹੌਲੀ ਵੀ ਕਿੰਨੀ ਸ਼ਤੌਤ ਕਰ ਲਈ ਆ, ਇੱਕ ਕਮਰਾ ਹੀ ਪਾ ਲਿਆ ਤੁਸੀਂ, ਹੈਂ?
ਨਹੀਂ, ਅਜੇ ਸ਼ੁਰੂ ਕੀਤਾ ਨਾ, ਮੈਂ ਕਹਿੰਦਾ ਚਲੋ ਗਰਮੀਆਂ ਤੇ ਕੱਢੀਏ ਨਾ।
ਇਹ ਜਿਉਂ ਦਾ ਪਾਕਿਸਤਾਨ ਬਣਿਆ, ਪਹਿਲਾ ਕਮਰਾ ਤੁਸੀਂ ਪਾਇਆ ਲੱਗਦਾ। ਕਿੰਨੇ ਤੁਹਾਡੀ ਫੈਮਿਲੀ ਕਿੰਨੀ ਕਾ?
ਅੱਠ ਦਸ ਜੀ ਹੈਗੇ ਸਾਡੇ।
ਹੈਂ ਜੀ?
ਅੱਠ ਦਸ ਜੀ।
ਤੁਹਾਨੂੰ ਹੋਰ ਕੋਈ ਕੰਮ ਨਹੀਂਗਾ?
ਨਹੀਂ, ਮੈਂ ਕਹਿੰਦਾ ਚਲੋ ਗਰਮੀਆਂ ਤੇ ਕੱਢੀਏ ਨਾ ਇਹਦੇ ਨਾਲ।
ਨਹੀਂ ਨਹੀਂ, ਅੱਠ ਦਸ ਹੀ ਯਾਰ, ਇੱਕ ਉਹ ਗਰੀਬ ਲੋਕ ਹੋ ਤੁਸੀਂ, ਮੰਜੀਆਂ ਲਾਈਨ ਚ ਲਾ ਕੇ ਬੁਲਾ ਦਿਓ, ਪਿੱਛੇ ਸਾਰਿਆਂ ਨੂੰ ਹਵਾ ਦਿੰਦਾ ਰਹੇਗਾ ਆਪੇ।
ਮੈਂ ਕਹਿੰਦਾ ਬਿਜਲੀ ਵੀ ਬੜੀ ਮਹਿੰਗੀ ਹੈ ਨਾ, ਬਿਜਲੀ ਵੀ ਬਚਣੀ ਚਾਹੀਦੀ ਨਾਲ ਨਾਲ। ਹੱਥ ਨਾਲ ਕੱਢੀ ਜਾਏ।
ਤੁਸੀਂ ਇੰਜ ਕਰਿਓ, ਚਲਾਇਓ ਨਾ ਨਾ ਗਰਮੀ 'ਚ ਮਰਿਓ ਸਾਰੇ ਜੀ, ਤੁਹਾਨੂੰ ਬਿੱਲ ਵੀ ਘੱਟ ਆਊਗਾ।
ਹੈਂ?
ਆਹੋ, ਜਦੋਂ ਇੱਕ ਅੱਧਾ ਨਿਆਣਾ ਫੁੜਕਿਆ ਨਾ ਤੇਰਾ ਗਰਮੀ 'ਚ, ਤੇ ਉਧਰੋਂ ਬਿੱਲ ਘੱਟ ਆਇਆ, ਤੂੰ ਰਾਜ਼ੀ ਹੋ ਜਾਣਾ।